jalndhar ਦੇ ਜਮਸ਼ੇਰ ਇਲਾਕੇ 'ਚ akali dal ਦੇ ਵਿਧਾਇਕ pargat singh ਲੋਕਾਂ ਨੂੰ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲਈ ਰਾਜੀ ਕਰਨ ਗਏ ਸਨ। ਇਲਾਕੇ ਦੇ ਆਲੇ ਦੁਆਲੇ ਦੇ 25 ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸਨ। ਪ੍ਰੋਜੈਕਟ ਦਾ ਜ਼ਬਰਦਸਤ ਵਿਰੋਧ ਹੋ ਰਿਹਾ ਸੀ। ਬਹੁਤਾਤ ਅਕਾਲੀ ਸਰਪੰਚਾਂ ਦੀ ਹੀ ਸੀ। ਸਰਕਾਰ ਖਿਲਾਫ ਲੋਕਾਂ 'ਚ ਗੁੱਸਾ ਦੇਖ pargat singh ਨੇ ਵੀ ਆਪਣੀ ਹੀ ਸਰਕਾਰ ਦੀਆਂ ਪੋਲਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ।
ਮੇਰੇ ਆਪਣੇ ਮੰਤਰੀ, ਅਸਲੀ ਗੱਲ ਹੈ, ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹ ਕਹਿੰਦੇ, ਦੇਖੋ ਜੀ, ਬਿਊਰੋਕਰੈਟਸ ਨੇ ਆ ਬਣਾਈ ਹੈਗੀ ਆ, ILF ਕਿਹੜੀ, ਉਹ ਕਿਹੜੀ ਇੱਕ ਕੰਪਨੀ, ਉਹ ਇੱਕ ਕੰਪਨੀ ਨੇ ਰਿਪੋਰਟ ਬਣਾਈ ਆ ਤੇ ਤੈਨੂੰ ਤਾਂ ਹਾਕੀ ਖੇਡਦੇ ਖੇਡਦੇ ਨੂੰ ਐਮਐਲਏ ਬਣਾਤਾ, ਤੈਨੂੰ ਤਾਂ ਇਸ ਗੱਲ ਦਾ ਬਹੁਤਾ ਪਤਾ ਨਹੀਂ ਹੈਗਾ। ਮੈਂ ਕਿਹਾ, ਮੈਨੂੰ ਇੰਨਾ ਸਾਰਾ ਕੁਝ ਪਤਾ, ਕਿਉਂਕਿ 21 ਪਲੇਅਰਾਂ ਚੋਂ ਬਾਲ ਦੇਣਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਮੈਂ ਆਪਣੇ ਮੰਤਰੀ ਨੂੰ ਮੈਂ ਕਿਹਾ ਕਿ ਇਹ ਗੱਲ ਜਿਹੜੀ ਆ, ਇਹ ਬਹੁਤੀ ਠੀਕ ਨਹੀਂ ਹੈ। ਅਸਲੀ ਗੱਲ ਇਹ ਹੈ ਕਿ ਜਿਹੜਾ ਪੋਲੀਟੀਸ਼ੀਅਨ ਹੈ, ਉਹਨੂੰ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ ਜਾਂ ਉਹਨੂੰ ਐਡਮਿਨਿਸਟ੍ਰੇਟਿਵ ਐਂਗਲ ਦਾ ਨਹੀਂ ਪਤਾ। ਤੁਸੀਂ ਬੈਠੇ ਆ ਏਸੀ ਕਮਰਿਆਂ ਦੇ ਵਿੱਚ, ਜਿਹੜੇ ਚੰਡੀਗੜ੍ਹ ਬੈਠੇ ਉਹ ਸੁਪਰ ਏਸੀ ਕਮਰਿਆਂ 'ਚ ਬੈਠੇ ਆ। ਮੈਂ ਅੱਜ ਅਸਲੀ ਗੱਲ ਹੈ, ਪੱਖਾ ਵੀ ਇਸ ਕਰਕੇ ਨਹੀਂ ਇੱਥੇ ਲਵਾਇਆ ਕੋਈ। ਮੈਂ ਕਿਹਾ, ਤੁਹਾਨੂੰ ਮਾੜਾ ਜਿਹਾ ਪਤਾ ਤਾਂ ਲੱਗ ਜਾਵੇ ਕਿ ਯਾਰ ਇੱਥੇ ਸਮੱਸਿਆ ਕੀ ਆ।